으음. ਮੈਂ ਫਰਪਾਲਸੇ ਨੂੰ ਪੰਨੋ ਸੇਵਾਦਾਰ ਪ੍ਰਾਪਰਟੀ ਲਿਏ ਐਸੋਸੀਏਸ਼ਨ ਅੱਜ ਦਾ ਜਿਹੜਾ ਸਾਡਾ ਸ਼ਾਂਤਮਈ ਰੋਸ ਧਰਨਾ ਹੈ ਇਹ ਸਰਕਾਰ ਵੱਲੋਂ ਜੋ ਵਾਰ-ਵਾਰ ਵਾਦੇ ਕੀਤੇ ਗਏ ਐਨਓਸੀ ਦੇ ਮਸਲੇ ਦੇ ਵਿੱਚ ਵਾਰ-ਵਾਰ ਇੱਕ ਵਾਰ ਨਹੀਂ ਦੋ ਾਰ ਨਹੀਂ ਤਿੰਨ ਵਾਰ ਨਹੀਂ ਸਟੇਜਾਂ ਤੋਂ ਇਹ ਲਾਅਸ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਮੰਤ ਸਿੰਘ ਜੀ ਜਦੋਂ ਐਲਾਨ ਕਰਦੇ ਨੇ ਕਿ ਰਜਿਸਟਰੀ ਕਰਾਉਣ ਵਾਸਤੇ ਐਨਓਸੀ ਦੀ ਸਰਦ ਖਤਮ ਬਿਜਲੀ ਦੇ ਮੀਟਰ ਲਗਾਉਣ ਵਾਸਤੇ ਐਨਓਸੀ ਦੀ ਸਰਦ ਖਤਮ ਆ ਇਹ ਗੱਲਾਂ ਕਰਕੇ ਸਟੇਜ ਦੇ ਉੱਤੇ ਉਹ ਲੋਕਾਂ ਦੀ ਵਾਵਾ ਵਾਖਾ ਕਰਦੇ ਨੇ ਔਰ ਵਾਵਾ ਵਾਖਾਟ ਕੇ ਜਦੋਂ ਕਿ ਇਲੈਕਸ਼ਨ ਦੇ ਦਿਨ ਹੁੰਦੇ ਆ ਇਹ ਬਸ ਐਲਾਨ ਕਰਕੇ ਤੇ ਇਹ ਵੋਟਾਂ ਮਟੋਰਨ ਦੀ ਗੱਲ ਕਰਦੇ ਆ ਪਰ ਜਦੋਂ ਕਿ ਇਹ ਜਿਸ ਤਰ੍ਹਾਂ ਇਹ ਪਹਿਲਾਂ ਕਮੇਟੀ ਕਰਦੇ ਸੀ ਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਇਹਨਾਂ ਨੇ ਉਹੀ ਕੰਮ ਹੁਣ ਸਮਝਾਇਆ ਹੈ ਪੇ ਸ਼ਾਇਦ ਲੋਕਾਂ ਨੂੰ ਹਸਾਸ ਹੋਊਗੇ ਲਾਲਾ ਲਾਲਾ ਕਰਕੇ ਤੇ ਆਪਣਾ ਕੰਮ ਚੱਲਦਾ ਜਾਏਗਾ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਲੋਕ ਅੱਜ ਪੜ੍ਹੀ ਲਿਖੀ ਜਨਤਾ ਹੋ ਗਈ ਆ ਅਨਪੜ੍ਹ ਨਹੀਂ ਰਹਿਗੇ ਉਹਨਾਂ ਨੂੰ ਸਾਰੇ ਜਾਣਦੇ ਨੇ ਅੱਜ ਜੋ ਮੁੱਖ ਮੰਤਰੀ ਨੇ ਤਿੰਨ ਵਾਰੀ ਲਾਣ ਕੀਤਾ ਔਰ ਫਿਰ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਕਿ ਜਿਹੜੀ ਐਨਓਸੀ ਦੀ ਸ਼ਰਤ ਖਤਮ ਕੀਤੀ ਜਾਂਦੀ ਆ ਰਜਿਸਟਰੀ ਵਾਸਤੇ ਐਨਓਸੀ ਨਹੀਂ 500 ਕੁਐਜ ਤੱਕ ਐਨਓਸੀ ਦੀ ਲੋੜ ਨਹੀਂ ਆ ਬਿਜਲੀ ਦਾ ਮੀਟਰ ਵਾਸਤੇ ਐਨਓਸੀ ਲੋੜ ਨਹੀਂ ਆ ਅੱਜ ਪੂਰਾ ਇੱਕ ਮਹੀਨਾ ਹੋ ਗਿਆ ਹੈ ਇਹਦਾ ਅਜੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਇਸ ਕਰਕੇ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਕੰਨਾਂ ਦੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਰੀਰ ਪੰਜਾਬ ਰੀਰ ਸਟੇਟ ਐਸੋਸੀਏਸ਼ਨ ਵੱਲੋਂ ਜਿਹੜਾ ਵਾ ਅੰਮਰਸਰ ਦੇ ਵਿੱਚ ਪਣਾਰੀ ਪੁਲ ਤੇ ਸ਼ਾਂਤ ਮਈ ਰੋਜ਼ ਧਰਨਾ ਜਿਹੜਾ ਦਿੱਤਾ ਜਾ ਰਿਹਾ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਤੇ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ ਆਮ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦੇ ਆ ਆਮ ਗਰੀਬ ਬੰਦਾ ਅੱਜ ਕੱਲ੍ਹ ਘਰ ਮਾਸਮਝ ਲੈਂਦਾ ਪਰ ਬਿਜਲੀ ਦੇ ਮੀਟਰ ਵਾ ਲਈ ਐਨਓਸੀ ਮੰਗੀ ਜਿੰਦੇ ਪਿਛਲੀ ਵਾਰੀ ਵੀ ਇਹਨਾਂ ਨੇ ਐਨਓਸੀ ਜਿਹੜੀ ਕਿ ਕਿਹਾ ਸੀ ਕਿ ਖਤਮ ਕਰ ਦਿੱਤੀ ਗਈ ਆ ਪਰ ਵੀ ਕਹਿੰਦੇ ਕਿ ਐਨਓਸੀ ਕੋਈ ਨਹੀਂ ਹਾਂਜੀ 500 ਕਾਜੀ ਤੱਕ ਦੀ ਜਿਹੜੀ ਐਨਓਸੀ ਦੀ ਗੱਲ ਕੀਤੀ ਪਰ ਅਜੇ ਤੱਕ ਸੋ ਬਸ ਹੋਈ ਨਾ 500 ਕਾਜੀ ਤੱਕ ਐਨਓਸੀ ਖਤਮ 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 ਹੋਈ ਕਿੱਥੇ ਅੱਜ ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਵੇਖੋ ਕਿ ਇੱਕ ਗਾਜ ਦੀ ਜਿਹੜੀ ਆ ਰਜਿਸਟਰੀ ਜਿਹੜਾ ਤਹਿਸੀਲਦਾਰ ਕਹਿੰਦਾ ਐਨਓਸੀ ਲਿਆਓ ਫੇਰ ਰਜਿਸਟਰੀ ਕਰਨੀ ਆ ਇਥੋਂ ਤੱਕ ਮੈਂ ਕਹਿੰਨਾ 500 ਗਾਜ ਦੀ ਛੱਡੋ 100 ਗਾਜ ਦੀ ਰਜਿਸਟਰੀ ਦੀ ਤੁਹਾਡੇ ਕੋਲ ਆ 100 ਗਾਜ ਦੀ ਐਨਓਸੀ ਹੈਗੀ ਆ ਉਹਦੇ ਵਿੱਚੋਂ ਤੁਸੀਂ 50 ਗਾਜ ਦੀ ਰਜਿਸਟਰੀ ਕਰਾਉਣੀ ਆ ਕਹਿੰਦੇ ਐਨਓਸੀ ਫੇਰ ਲੈ ਕੇ ਆਓ ਸਭ ਤੋਂ ਵੱਡਾ ਧੱਕਾ ਸਰਕਾਰ ਇਹ ਕਰ ਰਹੀ ਆ ਜੇ ਤੁਹਾਡੇ ਕੋਲ 95 ਗਾਜ ਦੀ ਰਜਿਸਟਰੀ ਪੁਰਾਣੀ ਹੈਗੀ ਆ 200 ਗਾਜ ਦੀ ਉਹ ਜੇ ਤੁਸੀਂ 100 ਗਾਜ ਦੀ ਰਜਿਸਟਰੀ ਕਰਨਾ ਚਾਹੁੰਦੇ ਆ ਕਹਿੰਦੇ ਐਨਓਸੀ ਲੈ ਕੇ ਆਓ ਇੱਕ ਪਲਾਟ ਦੀ ਦੋ ਦੋ ਵਾਰੀ ਰਜਿਸਟਰੀ ਸਰਕਾਰ ਲੈ ਰਹੀ ਆ ਸਾਰੇ ਆਮ ਜਨਤਾ ਦੀ ਰੋਟਿਆ ਲੁੱਟ ਕਰ ਰਹੀ ਹੈ ਸਰਕਾਰ ਆਮ ਲੋਕਾਂ ਨੇ ਆਮ ਸਰਕਾਰ ਬਣਾਈ ਪਰ ਅੱਜ ਆਮ ਲੋਕ ਹੀ ਪਰੇਸ਼ਾਨ ਨੇ ਬਿਲਕੁਲ ਜੀ ਬੜੇ ਚਾਵਾਂ ਨਾਲ ਸਰਕਾਰ ਬਣਾਈ ਸੀਗੀ ਕਿ ਸ਼ਾਂਤ ਬਦਲਾ ਆਵੇਗਾ ਪਰ ਇਹੋ ਜਿਹਾ ਬਦਲਾ ਲੈੰਦਾ ਇਹਨਾਂ ਤੇ ਆਮ ਗਰੀਬ ਨੂੰ ਚੱਕੀ ਦੇ ਵਿੱਚ ਜਿ ਤਰ੍ਹਾਂ ਦਾਣੇ ਪੀਸੇ ਜਾਂਦੇ ਹੈ ਤਰ੍ਹਾਂ ਪੀਸ ਕੇ ਰੱਖ ਦਿੱਤਾ ਕਿੰਨੇ ਵੇ ਤੱਕ ਆਏਗਾ ਤੁਹਾਡਾ ਰੋਸ ਪ੍ਰਦਰਸ਼ਨ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਅੱਜ ਸ਼ਾਮ 4 ਵਜੇ ਤੱਕ ਰਹੇਗਾ ਜੀ ਜੀ ਰਮਪਾਲ ਜੀ ਅੱਜ ਭੰਡਾਰੀ ਪੁਲ ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਆ ਕੇ ਇਸ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਜੀ ਕੀ ਕਹਿਣਾ ਹੈ ਦੇਖੋ ਜੀ ਨਾਂ ਬਹੁਤ ਵਧੀਆ ਰੱਖਿਆ ਹੈ ਨਾ ਪਾਰਟੀ ਦਾ ਆਮ ਆਦਮੀ ਪਾਰਟੀ ਆਮ ਆਦਮੀ ਦੇ ਨਾਂ ਦੇ ਉੱਤੇ ਲੋਕਾਂ ਨੂੰ ਠੱਗਿਆ ਗਿਆ ਲੋਕਾਂ ਨਾਲ ਠੱਗੀ ਮਾਰੀ ਗਈ 70 ਸਾਲ ਦਾ ਨਾਂ ਕੀਤਾ ਗਿਆ ਵੀ 70 ਸਾਲ ਦੀ ਵਿੱਚ ਕੁਝ ਨਹੀਂ ਹੋਇਆ ਜੋ ਅਸੀਂ ਕਰਾਂਗੇ ਉਹ ਕੁਝ ਵੀ ਨਹੀਂ ਕਰ ਸਕਦਾ ਤੁਸੀਂ ਦੇਖੋ 3 ਸਾਲ ਦੇ ਲਗਭਗ ਸਮਾਂ ਬੀਤ ਚੁੱਕਾ ਸਰਕਾਰ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਣੀ ਨੂੰ ਤਿੰਨਾਂ ਸਾਲਾਂ ਬਾਅਦ ਮਾਨ ਸਾਹਿਬ ਨੂੰ ਚੇਤਾ ਆਇਆ ਵੀ ਲੋਕ ਤੰਗੇ ਆ ਜੀ ਐਨਓਸੀ ਦੇ ਨਾਂ ਤੇ ਪਰੇਸ਼ਾਨੀ ਹੋ ਰਹੀ ਆ ਮਾਨ ਸਾਹਿਬ ਨੇ ਬਹੁਤ ਵੱਡੇ ਐਲਾਨ ਕੀਤੇ ਦੋ ਵਾਰੀ ਐਲਾਨ ਕਰ ਚੁੱਕੇ ਆ ਵੀ ਹੁਣ ਪੰਜਾਬ ਦੇ ਵਿੱਚ ਡਿਸਟ੍ਰਿਕਟ ਕਾਉਂਸਲ ਮੈਂ ਐਨਓਸੀ ਦੀ ਸ਼ਰਤ ਜਿਹੜੀ ਉਹ ਹਟਾ ਲਈ ਗਈ ਆ ਹੁਣ ਐਨਓਸੀ ਦੀ ਮੰਗ ਨਹੀਂ ਖਤਮ ਨਹੀਂ ਕੀਤੀ ਜਾਏਗੀ ਉਤਰਾਂ ਦੀ ਉਤਰਾਂ ਹੀ ਉਹਦੇ ਵਿੱਚ ਵੇਖੋ 31 ਜੁਲਾਈ ਨੂੰ ਜਿਹੜਾ ਇਹਨਾਂ ਨੇ ਗੈਜ਼ਟ ਜਾਰੀ ਕੀਤਾ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਪਾਸ ਆਪਣਾ ਬਿੱਲ ਪਾਸ ਕੀਤਾ ਗਿਆ ਜਿਹੜਾ 1995 ਪ੍ਰਾਪਰਟੀ ਐਕਟ ਸੀ ਉਹਨੂੰ ਖਤਮ ਕਰਕੇ 31 ਜੁਲਾਈ 2024 ਦਾ ਐਕਟ ਬਣਾ ਦਿੱਤਾ ਗਿਆ ਲੇਕਿਨ ਉਹ ਮਹੀਨਾ ਇੱਕ ਅੱਜ ਦੋ ਤਰੀਕ ਹੈ ਦੋ ਤਰੀਕ ਨੂੰ ਲਗਭਗ ਪੂਰਾ ਮਹੀਨਾ ਹੋ ਗਿਆ ਉਹ ਜਿਹੜਾ ਰਾਹਤ ਦੇਣ ਵਾਲਾ ਪੰਜਾਬ ਦੇ ਲੋਕਾਂ ਨੂੰ ਰਾਹਤ ਦੇਣ ਵਾਲਾ ਬੇਲੇ ਆ ਉਹ ਹਵਾ ਦੇ ਵਿੱਚ ਹੀ ਲੜਕ ਕੇ ਰਹਿ ਗਿਆ ਇਸ ਦਾ ਕਿ ਇਹ ਜਿਹੜਾ ਮਸਲਾ ਵਾ ਇਹ ਪ੍ਰਾਪਰਟੀ ਡੀਲਰਾਂ ਦਾ ਮਸਲਾ ਨਹੀਂ ਇਹ ਕੋਲੋਨਾਈਜ਼ਰਾਂ ਦਾ ਮਸਲਾ ਨਹੀਂ ਆ ਇਹ ਪੰਜਾਬ ਦੇ ਆਮ ਲੋਕਾਂ ਦਾ ਮਸਲਾ ਵਾ ਪੰਜਾਬ ਦੇ ਆਮ ਲੋਕ ਆਪਣੇ ਆਪ ਨੂੰ ਠਗਿਆ ਹੋਇਆ ਮਹਿਸੂਸ ਕਰਨ ਦੇ ਆ ਜਦੋਂ ਰਾਹਤ ਦੇਣ ਦਾ ਕੋਈ ਐਲਾਨ ਕਰਨਾ ਹੁੰਦਾ ਜਾਂ ਕੋਈ ਉਹਦੇ ਵਾਸਤੇ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ ਉਹਨੂੰ ਲਮਾ ਕਰੀ ਜਾਂਦੇ ਆ ਵੀ ਫਲਾਣੇ ਦੇ ਸਾਈਨ ਨਹੀਂ ਹੋਏ ਟਮਕਾਣੇ ਦੇ ਤੁਸੀਂ ਦੇਖੋ ਚਾਰ ਬਿਲ ਪਾਸ ਹੋਏ ਆ ਗਵਰਨਰ ਸਾਹਿਬ ਨੇ ਉੱਤੇ ਸਾਈਨ ਕੀਤੇ ਆ ਸਾਨੂੰ ਇਸ ਚੀਜ਼ ਦਾ ਸਪਸ਼ਟਿਕਨ ਦਿੱਤਾ ਜਾਵੇ ਕਿ ਉਹ ਇਹਦਾ ਬਿੱਲ ਜਿਹੜਾ ਇਹ ਐਨਸੀ ਖਤਮ ਕਰਨ ਵਾਲਾ ਉਹ ਕਿੱਥੇ ਹਟ ਗਿਆ ਵਾ ਉਹਦੇ ਵਿੱਚ ਰਿਕਾਵਟ ਕੀ ਹੈਗੀ ਆ ਉਹ ਕਿਉਂ ਨਹੀਂ ਲਾਗੂ ਹੋਣਿਆ ਲੋਕ ਪਰੇਸ਼ਾਨ ਨੇ ਮੀਟਰ ਨਹੀਂ ਲੱਗਣਦੇ ਰਜਿਸਟਰੀ ਨਹੀਂ ਹੋਣੀ ਹਾਲਾਂਕਿ ਜੇ ਸਰਕਾਰ ਇਹ ਲਾਗੂ ਕਰ ਦਿੰਦੀ ਆ ਤੇ ਇਹਦੇ ਵਿੱਚ ਸਰਕਾਰ ਨੂੰ ਲਾਭ ਬਣਾਵਾ ਪੰਚਾਇਤੀ ਚੋਣਾਂ ਚੱਲਣੀਆਂ ਵਾ ਉਸ ਤੋਂ ਬਾਅਦ ਜਮਨੀ ਚੋਣਾਂ ਚੱਲਣੀਆਂ ਵਾ ਇਹਦੇ ਵਿੱਚ ਸਰਕਾਰ ਨੂੰ ਲਾਭ ਬਣਾਵਾ ਪਤਾ ਨਹੀਂ ਸਰਕਾਰ ਦੇ ਸਲਾਹਕਾਰ ਕੌਣ ਨੇ ਆ ਇਹ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ ਅੱਜ ਗਾਂਧੀ ਜੀ ਦੀ ਜਨਤੀ ਆ ਗਾਂਧੀ ਜੀ ਦਾ ਸੰਦੇਸ਼ ਇਹ ਵੀ ਜੇ ਕੋਈ ਪ੍ਰੋਬਲਮ ਹੋਵੇ ਤੇ ਤੁਸੀਂ ਸ਼ਾਂਤਮਈ ਕਰ ਸਕਦੇ ਜੀ ਅਸੀਂ ਲਗ ਭਾਗ ਜਿੱਦਾਂ ਦਾ ਸੰਘਰਸ਼ ਕਰਦੇ ਆ ਸ਼ਾਂਤਮਈ ਕੀਤਾ ਵਾ ਨਾ ਕੋਈ ਰਸਤਾ ਰੋਕਿਆ ਵਾ ਨਾ ਕੋ ਪਤਲਾ ਫੁਕਿਆ ਉਦੋਂ ਦਾ ਅਸੀਂ ਸ਼ਾਂਤਮਈ ਜਿਹੜਾ ਪ੍ਰੋਟੈਸਟ ਕਰਦੇ ਆ ਸਰਕਾਰ ਨੂੰ ਤਿੰਨਾਂ ਸਾਲਾਂ ਬਾਅਦ ਯਾਦ ਆਈ ਆ ਲੇਕਿਨ ਅਸੀਂ ਇਹ ਮੰਗ ਕਰਦੇ ਆ ਵੀ ਮੁੱਖ ਮੰਤਰੀ ਸਾਹਿਬ ਇਹੋ ਜੇ ਐਲਾਨ ਕਰਨ ਦੇ ਬੰਦ ਕਰੋ ਜੇ ਉਹਨਾਂ ਨੂੰ ਲਾਗੂ ਨਹੀਂ ਕਰਨਾ ਮੁੱਖ ਮੰਤਰੀ ਸਾਹਿਬ ਦਾ ਇੱਕ ਪ੍ਰੋਟੋਕੋਲ ਹੁੰਦਾ ਵੀ ਜੇ ਉਹ ਐਲਾਨ ਕਰਦੇ ਆ ਤੇ ਉਹ ਲਾਗੂ ਹੋਣਾ ਚਾਹੀਦਾ ਅਜੇ ਰਾਜਨੀਤਿਕ ਪਾਰਟੀਆਂ ਦਾ ਐਲਾਨ ਵੱਖਰਾ ਵਾ ਇਹਨਾਂ ਨੇ ਇਹ ਵੀ ਕਿਹਾ ਵੀ 1000 ਰੁਪਏ ਉਹ ਕਿਸੇ ਚ ਲੱਗ ਗਿਆ 3 ਸਾਲ ਹੋ ਗਏ ਉਹ ਵੀ ਕਿਸੇ ਲੱਗੇ ਲਾਗੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆਂ ਵੀ ਐਨਓਸੀ ਖਤਮ ਕਰਨ ਵਾਲਾ ਜਿਹੜਾ ਬਿੱਲ ਆ ਇਹਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਤਾਂ ਕੁਝ ਜਿਹੜੇ ਲੋਕ ਪਰੇਸ਼ਾਨ ਆ ਰੋਟੀ ਕਪੜਾ ਔੜ ਮਕਾਨ ਸਭ ਤੋਂ ਵੱਡੀ ਆਮ ਆਦਮੀ ਜੋੜਦੇ ਆ ਮਕਾਨ ਦੀ ਮਕਾਨ ਬੰਦਾ ਜ਼ਿੰਦਗੀ ਜੀ ਕੋ ਵੜੀ ਲੈਂਦਾ ਇਹ ਮੁੱਖ ਮੰਤਰੀ ਸਾਹਿਬ ਗੱਲਾਂ ਚੰਗੀਆਂ ਕਰਦੇ ਨੇ ਉਹ ਕਹਿੰਦੇ ਜੀ ਗਰੀਬ ਬੰਦੇ ਦਾ ਬੱਚਾ ਜਿਹੜਾ ਵਾ ਉਹ ਦੀਵਾ ਬਾਲੇਗਾ ਤੇ ਦੀਵਾ ਨਹੀਂ ਬਾਲੇਗਾ ਤਾਂ ਹੋਰ ਕੀ ਕਰੇਗਾ ਫਿਰ ਤੁਸੀਂ ਮੀਟਰ ਨਹੀਂ ਲਾਉਣਾ ਤਾਂ ਕੀ ਕਰਨ ਇਹ ਨੋਟੀਫਿਕੇਸ਼ਨ ਕਿੱਥੇ ਅੜਿਆ ਵਾ ਸਾਨੂੰ ਸਪਸ਼ਟਿਕਰਨ ਦਿੱਤਾ ਜਾਵੇ ਜੇ ਸਰਕਾਰ ਇਹ ਨਹੀਂ ਕਿਤੇ ਕਰਦੀ ਤੇ ਫਿਰ ਸਾਨੂੰ ਮਜਬੂਰ ਹੋ ਕੇ ਉਹ ਗਾਂਹ ਹੋਰ ਦੇਖਾ ਸੰਘਰਸ਼ ਕਰਨਾ ਪਵੇਗਾ ਜਦੋਂ ਅੰਮ੍ਰਿਤਸਰ ਦੇ ਮੁੱਖ ਮੰਤਰੀ ਸਾਹਿਬਾਇਤੀ ਤੁਸੀਂ ਘਰਾਵ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਅੱਜ ਸ਼ਾਂਤਮਈ ਪ੍ਰਦਰਸ਼ਨ ਹੈ ਕੀ ਇਹ ਪ੍ਰਦਰਸ਼ਨ ਹੋਰ ਕਿਸ ਪੱਧਰ ਤੇ ਜਾ ਸਕਦਾ ਹੈ ਦੇਖੋ ਜੀ ਮੁੱਖ ਮੰਤਰੀ ਸਾਹਿਬ ਜਦੋਂ ਅਬਰਸਰ ਆਉਂਦੇ ਸਾਨੂੰ ਚਾਰ ਵਾਰੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਰਿਹਾ ਇਹ ਨਹੀਂ ਸੁਣਨਾ ਚਾਹੁੰਦੇ ਵੀ ਸਾਡੇ ਖਿਲਾਫ ਕੋਈ ਆਵਾਜ਼ ਉਠੇ ਦੇਖੋ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਧਰਨੇ ਲਾ ਲਾ ਕੇ ਕੇਜਰੀਵਾਲ ਸਾਹਿਬ ਨੇ ਜਿਹੜੇ ਸਰਕਾਰ ਬਣ ਗਈ ਤਾਂ ਵੀ ਧਰਨੇ ਲਾਉਂਦੇ ਆ ਧਰਨੇ ਲਾ ਲਾ ਕੇ ਇਹਨਾਂ ਦੀ ਸਰਕਾਰ ਬਣੀ ਆ ਤੇ ਹੁਣ ਧਰਨੇ ਲਾਉਣ ਤੋਂ ਰੋਕਣ ਦੇ ਵੀ ਤੁਸੀਂ ਧਰਨੇ ਨਹੀਂ ਲਾਉਣੇ ਲਾਗੇ ਕਿਉਂਕਿ ਆਪਣੇ ਖਿਲਾਫ ਸੁਣਨਾ ਨਹੀਂ ਚਾਹੁੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਅਫਸਰ ਤੁਹਾਡੇ ਘਰ ਜਾਣਗੇ ਤੁਹਾਡੇ ਆ ਕਾਰਡ ਬਣਾਉਣਗੇ ਤੁਹਾਡੀਆਂ ਸਮੱਸਿਆਵਾਂ ਪਤਾ ਨਹੀਂ ਕਿੰਨੀਆਂ ਗਿਣਤੀਆਂ ਉਹਨਾਂ ਨੇ ਲਾ ਕੇ ਗੱਲਾਂ ਦੇ ਬਹੁਤ ਚੰਗੀਆਂ ਕਰਦੇ ਨੇ ਪਰ ਉਹ ਗੱਲਾਂ ਜਿੱਥੇ ਕਰਦੇ ਉੱਥੇ ਰਹਿ ਜਾਂਦੀਆਂ ਲੱਗ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਇਹ ਸਰਕਾਰ ਕੀ ਘੰਡੀ ਆ ਇਹ ਕੋ ਤਮਾਸ਼ਾ ਥੋੜਾ ਵਾ ਲੋਕਾਂ ਨੇ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਇਹਨਾਂ ਨੂੰ 92 ਬੰਦਿਆਂ ਦੇ ਰੂਪ ਦੇ ਵਿੱਚ ਉਹ ਫਤਵੇ ਦਾ ਜਿਹੜਾ ਨਰਾਦਰ ਕੀਤਾ ਜਾ ਰਿਹਾ ਅੱਜ ਤੱਕ ਜੇ ਪੰਜਾਬ ਦੇ ਲੋਕ ਭੋਲੇ ਭਾਲੇ ਲੋਕ ਜੇ ਕਲੀਅਰ ਮੰਡਟ ਲੈ ਆ ਕੇ ਇਹਨਾਂ ਨੂੰ ਜਿਤਾ ਸਕਦੇ ਬਦਲਾ ਦੇ ਨਾਂ ਤੇ ਤੇ ਬਦਲਾ ਦਾ ਫਿਰ ਬਦਲਾ ਵੀ ਹੋ ਸਕਦਾ ਕੋਈ ਵੱਡੀ ਗੱਲ ਨਹੀਂ ਹੈਗੀ ਜਾਏਗੀ ਨਾਮ ਦੱਸੋ ਮੈਂ ਹਰਪਾਲ ਸਿੰਘ ਪੰਨੂ ਸੇਵਾਦਾਰ ਪ੍ਰਾਪਰਟੀ ਲਿਏ ਐਸੋਸੀਏਸ਼ਨ ਅੱਜ ਦਾ ਜਿਹੜਾ ਸਾਡਾ ਸ਼ਾਂਤਮਈ ਰੋਸ ਧਰਨਾ ਹੈ ਇਹ ਸਰਕਾਰ ਵੱਲੋਂ ਜੋ ਵਾਰ-ਵਾਰ ਵਾਅਦੇ ਕੀਤੇ ਗਏ ਐਨਓਸੀ ਦੇ ਮਸਲੇ ਦੇ ਵਿੱਚ ਵਾਰ-ਵਾਰ ਇੱਕ ਵਾਰ ਨੇ ਦੋ ਆਰ ਨੇ ਤਿੰਨ ਵਾਰ ਨੇ ਸਟੇਜਾਂ ਤੋਂ ਇਹ ਲਾਅਸ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਮੰਤ ਸਿੰਘ ਜਿਹੜੋ ਐਲਾਨ ਕਰਦੇ ਨੇ ਕੇ ਰਜਿਸਟਰੀ ਕਰਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ ਬਿਜਲੀ ਦੇ ਮੀਟਰ ਲਗਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ ਆਹ ਇਹ ਗੱਲਾਂ ਕਰਕੇ ਸਟੇਜ ਦੇ ਚੋਂ ਉਹ ਲੋਕਾਂ ਦੀ ਵਾਵਾ ਵਾਖਾੜਦੇ ਨੇ ਔਰ ਵਾਵਾ ਵਾਖਾਟ ਕੇ ਜਦੋਂ ਕਿ ਇਲੈਕਸ਼ਨ ਦੇ ਦਿਨ ਹੁੰਦੇ ਆ ਇਹ ਬਸ ਐਲਾਨ ਕਰਕੇ ਤੇ ਇਹ ਵੋਟਾਂ ਮਟੋਰਨ ਦੀ ਗੱਲ ਕਰਦੇ ਆ ਪਰ ਜਦੋਂ ਕਿ ਇਹ ਜਿਸ ਤਰ੍ਹਾਂ ਇਹ ਪਹਿਲਾਂ ਕਮੇਟੀ ਕਰਦੇ ਸੀ ਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਇਹਨਾਂ ਨੇ ਉਹ ਹੀ ਕੰਮ ਹੁਣ ਸਮਝਾਇਆ ਵੀ ਸ਼ਾਇਦ ਲੋਕਾਂ ਨੂੰ ਹਸਾਸ ਹੋਊਗੇ ਲਾਲਾ ਲਾਲਾ ਕਰਕੇ ਤੇ ਆਪਣਾ ਕੰਮ ਚੱਲਦਾ ਜਾਏਗਾ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਲੋਕ ਅੱਜ ਪੜ੍ਹੀ ਲਿਖੀ ਜਨਤਾ ਹੋ ਗਈ ਆ ਅਨਪੜ੍ਹ ਨਹੀਂ ਰਹਿ ਗਏ ਉਹਨਾਂ ਨੂੰ ਸਾਰੇ ਜਾਣਦੇ ਨੇ ਅੱਜ ਜੋ ਮੁੱਖ ਮੰਤਰੀ ਨੇ ਤਿੰਨ ਵਾਰੀ ਲਾਣ ਕੀਤਾ ਔਰ ਫਿਰ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਕਿ ਜਿਹੜੀ ਐਨਓਸੀ ਦੀ ਸਰਦ ਖਤਮ ਕੀਤੀ ਜਾਂਦੀ ਆ ਰਜਿਸਟਰੀ ਵਾਸਤੇ ਐਨਓਸੀ ਨਹੀਂ 500 ਕਵਾਜ ਤੱਕ ਐਨਓਸੀ ਦੀ ਲੋੜ ਨਹੀਂ ਆ ਬਿਜਲੀ ਦਾ ਮੀਟਰ ਵਾਸਤੇ ਐਨਓਸੀ ਲੋੜ ਨਹੀਂ ਆ ਅੱਜ ਪੂਰਾ 1 ਮਹੀਨਾ ਹੋ ਗਿਆ ਇਹਦਾ ਅੱਜ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਇਸ ਕਰਕੇ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਕੰਨਾਂ ਦੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਰੀਅਰ ਪੰਜਾਬ ਰੀਅਰ ਸਟੇਟ ਐਸੋਸੀਏਸ਼ਨ ਵੱਲੋਂ ਜਿਹੜਾ ਵਾ ਅੰਮ੍ਰitsar ਦੇ ਵਿੱਚ ਪਨਾਰੀਪੁਰ ਤੇ ਸਾੰਤਮਈ ਰੋਸਟਰ ਨਾਲ ਜਿਹੜਾ ਦਿੱਤਾ ਜਾ ਰਿਹਾ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਤੇ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਆਮ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦੇ ਆ ਆਮ ਗਰੀਬ ਬੰਦਾ ਅੱਜ ਕੱਲ ਘਰ ਮਸਮਝ ਲੈਂਦਾ ਪਰ ਬਿਜਲੀ ਦੇ ਮੀਟਰ ਲਈ ਐਨਓਸੀ ਮੰਗੀ ਜਿੰਦੇ ਪਿਛਲੀ ਵਾਰੀ ਵੀ ਇਹਨਾਂ ਨੇ ਐਨਓਸੀ ਜਿਹੜੀ ਕਿ ਕਿਹਾ ਸੀ ਕਿ ਖਤਮ ਕਰ ਦਿੱਤੀ ਗਈ ਹੈ ਪਰ ਵੀ ਕਹਿੰਦੇ ਕਿ ਐਨਓਸੀ ਕੋਈ ਨਹੀਂ ਹਾਂਜੀ 500 ਵੋਲਟ ਤੱਕ ਦੀ ਜਿਹੜੀ ਐਨਓਸੀ ਖਤਮ ਕਰਨ ਦੀ ਗੱਲ ਕੀਤੀ ਸੀ ਪਰ ਅਜੇ ਤੱਕ ਸੋ ਬਸ ਉਹ ਹੋਈ ਨਾ 500 ਕਾਜੀ ਤੱਕ ਐਨਓਸੀ ਖਤਮ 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 ਕੋਈ ਕਿੱਥੇ ਹੈ ਅੱਜ ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਵੇਖੋ ਕਿ ਇੱਕ ਗਾਇਜ ਦੀ ਜਿਹੜੀ ਯਾਰ ਜਿਸ ਦੀ ਜਿਹੜਾ ਤਹਿਸੀਲਦਾਰ ਕਹਿੰਦਾ ਐਨਓਸੀ ਲਿਆਓ ਫੇਰ ਰਜਿਸਟਰੀ ਕਰਨੀ ਆ ਇੱਥੋਂ ਤੱਕ ਮੈਂ ਕਹਿੰਨਾ 500 ਗਾਇਜ ਦੀ ਛੱਡੋ 100 ਗਾਇਜ ਦੀ ਰਜਿਸਟਰੀ ਦੀ ਤੁਹਾਡੇ ਕੋਲ ਆ 100 ਗਾਇਜ ਦੀ ਐਨਓਸੀ ਹੈਗੀ ਆ ਉਹਦੇ ਵਿੱਚੋਂ ਤੁਸੀਂ 50 ਗਾਇਜ ਦੀ ਰਜਿਸਟਰੀ ਕਰਾਉਣੀ ਆ ਕਹਿੰਦੇ ਐਨਓਸੀ ਫੇਰ ਲੈ ਕੇ ਆਓ ਸਭ ਤੋਂ ਵੱਡਾ ਧੱਕਾ ਸਰਕਾਰ ਇਹ ਕਰ ਰਹੀ ਆ ਜੇ ਤੁਹਾਡੇ ਕੋਲ 95 ਗਾਇਜ ਦੀ ਰਜਿਸਟਰੀ ਪੁਰਾਣੀ ਹੈਗੀ ਆ 200 ਗਾਇਜ ਦੀ ਉਹ ਜੇ ਤੁਸੀਂ 100 ਗਾਇਜ ਦੀ ਰਜਿਸਟਰੀ ਕਰਨਾ ਚਾਹੁੰਦੇ ਆ ਕਹਿੰਦੇ ਐਨਓਸੀ ਲੈ ਕੇ ਆਓ ਇੱਕ ਪਲਾਟ ਦੀ ਦੋ ਦੋ ਵਾਰੀ ਰਜਿਸਟਰੀ ਸਰਕਾਰ ਲੈ ਰਹੀ ਆ ਸਾਰੇ ਆਮ ਜਨਤਾ ਦੀ ਲੋਟਿਆ ਲੁੱਟ ਕਰ ਰਹੀ ਹੈ ਸਰਕਾਰ ਆਮ ਲੋਕਾਂ ਨੇ ਆਮ ਸਰਕਾਰ ਬਣਾਈ ਪਰ ਅੱਜ ਆਮ ਲੋਕ ਹੀ ਪਰੇਸ਼ਾਨ ਨੇ ਬਿਲਕੁਲ ਜੀ ਬੜੇ ਚਾਵਾਂ ਨਾਲ ਸਰਕਾਰ ਬਣਾਈ ਸੀਗੀ ਕਿ ਸ਼ਹਿਨ ਬਦਲਾ ਆਵੇਗਾ ਪਰ ਇਹੋ ਜਿਹਾ ਬਦਲਾ ਲੈਂਦਾ ਇਹਨਾਂ ਤੇ ਆਮ ਗਰੀਬ ਨੂੰ ਚੱਕੀ ਦੇ ਵਿੱਚ ਜਿ ਤਰ੍ਹਾਂ ਦਾਣੇ ਪੀਸੇ ਜਾਂਦੇ ਹੈ ਜਿ ਤਰ੍ਹਾਂ ਪੀਸ ਕੇ ਰੱਖ ਦਿੱਤਾ ਕਿੰਨੇ ਵੇ ਤੱਕ ਆਏਗਾ ਤੁਹਾਡਾ ਰੋਸ ਪ੍ਰਦਰਸ਼ਨ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਅੱਜ ਸ਼ਾਮ 4 ਵਜੇ ਤੱਕ ਰਹੇਗਾ ਜੀ ਜੰਗੀ ਰਾਮਪਾਲ ਜੀ ਸਾਡੇ ਭੰਡਾਰੀ ਪੁਲ ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਆ ਕੇ ਇਸ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਜੀ ਕੀ ਕਹਿਣਾ ਹੈ ਦੇਖੋ ਜੀ ਨਾਂ ਬਹੁਤ ਵਧੀਆ ਰੱਖਿਆ ਹੈ ਨਾ ਪਾਰਟੀ ਦਾ ਆਮ ਆਦਮੀ ਪਾਰਟੀ ਆਮ ਆਦਮੀ ਦੇ ਨਾਂ ਦੇ ਉੱਤੇ ਲੋਕਾਂ ਨੂੰ ਠੱਗਿਆ ਗਿਆ ਲੋਕਾਂ ਨਾਲ ਠੱਗੀ ਮਾਰੀ ਗਈ 70 ਸਾਲ ਦਾ ਨਾਂ ਕੀਤਾ ਗਿਆ ਵੀ 70 ਸਾਲ ਦੀ ਵਿੱਚ ਕੁਝ ਨਹੀਂ ਹੋਇਆ ਜੋ ਅਸੀਂ ਕਰਾਂਗੇ ਉਹ ਕੁਝ ਵੀ ਨਹੀਂ ਕਰ ਸਕਦਾ ਤੁਸੀਂ ਦੇਖੋ 3 ਸਾਲ ਦੇ ਲਗਭਗ ਸਮਾਂ ਬੀਤ ਚੁੱਕਾ ਸਰਕਾਰ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੀ ਨੂੰ ਤਿੰਨਾਂ ਸਾਲਾਂ ਬਾਅਦ ਮਾਨ ਸਾਹਿਬ ਨੂੰ ਚੇਤਾ ਆਇਆ ਵੀ ਲੋਕ ਤੰਗੇ ਆ ਜੀ ਐਨਓਸੀ ਦੇ ਨਾਂ ਤੇ ਪਰੇਸ਼ਾਨੀ ਹੋ ਰਹੀ ਆ ਮਾਨ ਸਾਹਿਬ ਨੇ ਬਹੁਤ ਵੱਡੇ ਐਲਾਨ ਕੀਤੇ ਦੋ ਵਾਰੀ ਐਲਾਨ ਕਰ ਚੁੱਕੇ ਆ ਵੀ ਹੁਣ ਪੰਜਾਬ ਦੇ ਵਿੱਚ ਰਜਿਸਟਰੀ ਕਰਾਉਣ ਸਮੇਂ ਐਨਓਸੀ ਦੀ ਸ਼ਰਤ ਜਿਹੜੀ ਉਹ ਹਟਾ ਲਈ ਗਈ ਆ ਹੁਣ ਐਨਓਸੀ ਦੀ ਮੰਗ ਨਹੀਂ ਖਤਮ ਨਹੀਂ ਕੀਤੀ ਜਾਏਗੀ ਉਤਰਾਂ ਦੀ ਉਤਰਾਂ ਹੀ ਉਹਦੇ ਵਿੱਚ ਵੇਖੋ 31 ਜੁਲਾਈ ਨੂੰ ਜਿਹੜਾ ਇਹਨਾਂ ਨੇ ਗੈਜ਼ਟ ਜਾਰੀ ਕੀਤਾ ਪੰਜਾਬ ਵਿਧਾਨ ਸਭਾ ਦੀ ਵਿੱਚ ਬਜਟ ਪਾਸ ਆਪਣਾ ਬਿੱਲ ਪਾਸ ਕੀਤਾ ਗਿਆ ਜਿਹੜਾ 1995 ਪ੍ਰਾਪਰਟੀ ਐਕਟ ਸੀ ਉਹਨੂੰ ਖਤਮ ਕਰਕੇ 31 ਜੁਲਾਈ 2024 ਦਾ ਐਕਟ ਬਣਾ ਦਿੱਤਾ ਗਿਆ ਲੇਕਿਨ ਉਹ ਮਹੀਨਾ ਇੱਕ ਅੱਜ ਦੋ ਤਰੀਕ ਹੈ ਦੋ ਤਰੀਕ ਨੂੰ ਲਗਭਗ ਪੂਰਾ ਮਹੀਨਾ ਹੋ ਗਿਆ ਉਹ ਜਿਹੜਾ ਰਾਹਤ ਦੇਣ ਵਾਲਾ ਪੰਜਾਬ ਦੇ ਲੋਕਾਂ ਨੂੰ ਰਾਹਤ ਦੇਣ ਵਾਲਾ ਬੇਲੇ ਆ ਉਹ ਹਵਾ ਦੇ ਵਿੱਚ ਹੀ ਲੜਕ ਕੇ ਰਹਿ ਗਿਆ ਇਸ ਦਾ ਕਿ ਇਹ ਜਿਹੜਾ ਮਸਲਾ ਵਾ ਇਹ ਪ੍ਰਾਪਰਟੀ ਡੀਲਰਾਂ ਦਾ ਮਸਲਾ ਨਹੀਂ ਇਹ ਕੋਲੋਨਾਈਜ਼ਰਾਂ ਦਾ ਮਸਲਾ ਨਹੀਂ ਆ ਇਹ ਪੰਜਾਬ ਦੇ ਆਮ ਲੋਕਾਂ ਦਾ ਮਸਲਾ ਵਾ ਪੰਜਾਬ ਦੇ ਆਮ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਨ ਦੇ ਆ ਜਦੋਂ ਰਾਹਤ ਦੇਣ ਦਾ ਕੋਈ ਐਲਾਨ ਕਰਨਾ ਹੁੰਦਾ ਜਾਂ ਕੋਈ ਉਹਦੇ ਵਾਸਤੇ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ ਉਹਨੂੰ ਲਮਾ ਕਰੀ ਜਾਂਦੇ ਆ ਵੀ ਫਲਾਣੇ ਦੇ ਸਾਈਨ ਨਹੀਂ ਹੋਏ ਟਮਕਾਣੇ ਦੇ ਤੁਸੀਂ ਦੇਖੋ ਚਾਰ ਬਿਲ ਪਾਸ ਹੋਏ ਆ ਗਵਰਨਰ ਸਾਹਿਬ ਨੇ ਉੱਤੇ ਸਾਈਨ ਕੀਤੇ ਆ ਸਾਨੂੰ ਇਸ ਚੀਜ਼ ਦਾ ਸਪਸ਼ਟ ਹੀ ਕਰਨ ਦਿੱਤਾ ਜਾਵੇ ਕਿ ਉਹ ਇਹਦਾ ਬਿੱਲ ਜਿਹੜਾ ਇਹ ਐਨਸੀ ਖਤਮ ਕਰਨ ਵਾਲਾ ਉਹ ਕਿੱਥੇ हट ਗਿਆ ਵਾ ਉਹਦੇ ਵਿੱਚ ਰਿਕਾਵਟ ਕੀ ਹੈਗੀ ਆ ਉਹ ਕਿਉਂ ਨਹੀਂ ਲਾਗੂ ਹੋਣਿਆ ਲੋਕ ਪਰੇਸ਼ਾਨ ਆ ਮੀਟਰ ਨਹੀਂ ਲੱਗਣਦੇ ਰਜਿਸਟਰੀ ਨਹੀਂ ਹੋਣੀ ਹਾਲਾਂਕਿ ਜੇ ਸਰਕਾਰ ਇਹ ਲਾਗੂ ਕਰ ਦਿੰਦੀ ਆ ਤੇ ਇਹਦੇ ਵਿੱਚ ਸਰਕਾਰ ਨੂੰ ਲਾਭ ਬਣਾਵਾ ਪੰਚਾਇਤੀ ਚੋਣਾਂ ਚੱਲਣੀਆਂ ਵਾ ਉਸ ਤੋਂ ਬਾਅਦ ਜਮਨੀ ਚੋਣਾਂ ਚੱਲਣੀਆਂ ਵਾ ਇਹਦੇ ਵਿੱਚ ਸਰਕਾਰ ਨੂੰ ਲਾਭ ਬਣਾਵਾ ਪਤਾ ਨਹੀਂ ਸਰਕਾਰ ਦੇ ਸਲਾਹਕਾਰ ਕੌਣੇ ਆ ਇਹ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ ਅੱਜ ਗਾਂਧੀ ਜੀ ਦੀ ਜਨਤੀ ਆ ਗਾਂਧੀ ਜੀ ਦਾ ਸੰਦੇਸ਼ ਹੀ ਵੀ ਜੇ ਕੋਈ ਪ੍ਰੋਬਲਮ ਹੋਵੇ ਤੇ ਤੁਸੀਂ ਸ਼ਾਂਤਮਈ ਕਰ ਸਕਦੇ ਜੀ ਅਸੀਂ ਲਗ ਭਾਗ ਜਿੱਦੋਂ ਦਾ ਸੰਘਰਸ਼ ਕਰ ਰਹੇ ਆ ਸ਼ਾਂਤਮਈ ਕੀਤਾ ਵਾ ਨਾ ਕੋਈ ਰਸਤਾ ਰੋਕਿਆ ਵਾ ਨਾ ਕੋਈ ਪਤਲਾ ਫੁਕਿਆ ਉਦੋਂ ਦਾ ਅਸੀਂ ਸ਼ਾਂਤਮਈ ਜਿਹੜਾ ਪ੍ਰੋਟੈਸਟ ਕਰਦੇ ਆ ਸਰਕਾਰ ਨੂੰ ਤਿੰਨਾਂ ਸਾਲਾਂ ਬਾਅਦ ਯਾਦ ਆਈ ਆ ਲੇਕਿਨ ਅਸੀਂ ਇਹ ਮੰਗ ਕਰਦੇ ਆ ਵੀ ਮੁੱਖ ਮੰਤਰੀ ਸਾਹਿਬ ਇਹੋ ਜੇ ਐਲਾਨ ਕਰਨ ਦੇ ਬੰਦ ਕਰੋ ਜੇ ਉਹਨਾਂ ਨੂੰ ਲਾਗੂ ਨਹੀਂ ਕਰਨਾ ਮੁੱਖ ਮੰਤਰੀ ਸਾਹਿਬ ਦਾ ਇੱਕ ਪ੍ਰੋਟੋਕਾਲ ਹੁੰਦਾ ਵੀ ਜੇ ਉਹ ਐਲਾਨ ਕਰਦੇ ਆ ਤੇ ਉਹ ਲਾਗੂ ਹੋਣਾ ਚਾਹੀਦਾ ਅਜੇ ਰਾਜਨੀਤਿਕ ਪਾਰਟੀਆਂ ਦਾ ਐਲਾਨ ਵੱਖਰਾ ਵਾ ਇਹਨਾਂ ਨੇ ਇਹ ਵੀ ਕਿਹਾ ਵੀ 1000 ਰੁਪ ਉਹ ਕਿਥੇ ਚਲ ਗਿਆ 3 ਸਾਲ ਹੋ ਗਏ ਉਹ ਵੀ ਕਿਥੇ ਲੱਗੇ ਜਾਗੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆਂ ਕਿ ਐਨਓਸੀ ਖਤਮ ਕਰਨ ਵਾਲਾ ਜਿਹੜਾ ਬਿੱਲ ਆ ਇਹਨੂੰ ਅਮਲੀ ਜਾਮਾ ਪਹਿਨੌਂਦੇ ਹੋਏ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਪਰੇਸ਼ਾਨ ਆ ਰੋਟੀ ਕਪੜਾ ਔਰ ਮਕਾਨ ਸਭ ਤੋਂ ਵੱਡੀ ਆਮ ਆਦਮੀ ਜੋੜਦੇ ਆ ਮਕਾਨ ਦੀ ਮਕਾਨ ਬੰਦਾ ਜ਼ਿੰਦਗੀ ਦੀ ਇੱਕੋ ਵਾਰ ਹੀ ਲੈਂਦਾ ਇਹ ਮੁੱਖ ਮੰਤਰੀ ਸਾਹਿਬ ਗੱਲਾਂ ਚੰਗੀਆਂ ਕਰਦੇ ਨੇ ਉਹ ਕਹਿੰਦੇ ਜੀ ਗਰੀਬ ਬੰਦੇ ਦਾ ਬੱਚਾ ਜਿਹੜਾ ਵਾ ਉਹ ਦੀਵਾ ਬਾਲੇਗਾ ਤੇ ਦੀਵਾ ਨਹੀਂ ਬਾਲੇਗਾ ਤਾਂ ਹੋਰ ਕੀ ਕਰੇਗਾ ਫਿਰ ਤੁਸੀਂ ਮੀਟਰ ਨਹੀਂ ਲਾਉਣਾ ਤਾਂ ਕੀ ਗੱਲ ਇਹ ਨੋਟੀਫਿਕੇਸ਼ਨ ਕਿੱਥੇ ਅੜਿਆ ਵਾ ਸਾਨੂੰ ਸਪਸ਼ਟਿਕਰਨ ਦਿੱਤਾ ਜਾਵੇ ਜੇ ਸਰਕਾਰ ਇਹ ਨਹੀਂ ਕਿਤੇ ਕਰਦੀ ਤੇ ਫਿਰ ਸਾਨੂੰ ਮਜਬੂਰ ਹੋ ਕੇ ਗਾਂਹ ਹੋਰ ਦੇਖਿਆ ਸੰਘਰਸ਼ ਕਰਨਾ ਪਵੇਗਾ। ਜਦੋਂ ਅੰਮ੍ਰਿਤਸਰ ਦੇ ਮੁੱਖ ਮੰਤਰੀ ਸਾਹਿਬ ਆਏ ਸੀ ਤੁਸੀਂ ਘਰਾਵ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਅੱਜ ਸ਼ਾਂਤਮਈ ਪ੍ਰਦਰਸ਼ਨ ਹੈ ਕਿ ਇਹ ਪ੍ਰਦਰਸ਼ਨ ਹੋਰ ਕਿਸ ਪੱਧਰ ਤੇ ਜਾ ਸਕਦਾ ਹੈ। ਦੇਖੋ ਜੀ ਮੁੱਖ ਮੰਤਰੀ ਸਾਹਿਬ ਜਦੋਂ ਅੰਮ੍ਰਿਤਸਰ ਆਉਂਦੇ ਸਾਨੂੰ ਚਾਰ ਵਾਰੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਰਿਹਾ। ਇਹ ਨਹੀਂ ਸੁਣਨਾ ਚਾਹੁੰਦੇ ਵੀ ਸਾਡੇ ਖਿਲਾਫ ਕੋਈ ਆਵਾਜ਼ ਉੱਠੇ। ਦੇਖੋ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਧਰਨੇ ਲਾ ਲਾ ਕੇ ਕੇਜਰੀਵਾਲ ਸਾਹਿਬ ਨੇ ਜਿਹੜੇ ਸਰਕਾਰ ਬਣ ਗਈ ਤਾਂ ਵੀ ਧਰਨੇ ਲਾਉਂਦੇ ਆ ਧਰਨੇ ਲਾ ਲਾ ਕੇ ਇਹਨਾਂ ਦੀ ਸਰਕਾਰ ਬਣੀ ਆ ਤੇ ਹੁਣ ਧਰਨੇ ਲਾਉਣ ਤੋਂ ਰੋਕਣ ਦੇ ਵੀ ਤੁਸੀਂ ਧਰਨੇ ਨਹੀਂ ਲਾਉਣੇ ਲਾਗੇ ਕਿਉਂਕਿ ਆਪਣੇ ਖਿਲਾਫ ਸੁਣਨਾ ਨਹੀਂ ਚਾਹੁੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਅਫਸਰ ਤੁਹਾਡੇ ਘਰ ਜਾਣਗੇ ਤੁਹਾਡੇ ਆ ਕਾਰਡ ਬਣਾਉਣਗੇ ਤੁਹਾਡੀਆਂ ਸਮੱਸਿਆਵਾਂ ਮੈਂ ਪਤਾ ਨਹੀਂ ਕਿੰਨੀਆਂ ਗਿਣਤੀਆਂ ਉਹਨਾਂ ਨੇ ਲਾ ਕੇ ਗੱਲਾਂ ਦੇ ਬਹੁਤ ਚੰਗੀਆਂ ਕਰਦੇ ਨੇ ਪਰ ਉਹ ਗੱਲਾਂ ਜਿੱਥੇ ਕਰਦੇ ਉੱਥੇ ਰਹਿ ਜਾਂਦੀਆਂ ਲੱਗ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਇਹ ਸਰਕਾਰ ਕੀ ਕਰਨੀ ਆ ਇਹ ਕੋ ਤਮਾਸ਼ਾ ਥੋੜਾ ਵਾ ਲੋਕਾਂ ਨੇ ਜਿਹੜਾ ਇੱਡਾ ਵੱਡਾ ਫਤਵਾ ਦਿੱਤਾ ਇਹਨਾਂ ਨੂੰ 92 ਬੰਦਿਆਂ ਦੇ ਰੂਪ ਦੇ ਵਿੱਚ ਉਹ ਫਤਵੇ ਦਾ ਜਿਹੜਾ ਨਰਾਦਰ ਕੀਤਾ ਜਾ ਰਿਹਾ ਅੱਜਕਾ ਜੇ ਪੰਜਾਬ ਦੇ ਲੋਕ ਭੋਲੇ ਭਾਲੇ ਲੋਕ ਜੇ ਕਲੀਅਰ ਮੰਡਟ ਲੈ ਆ ਕੇ ਇਹਨਾਂ ਨੂੰ ਜਿਤਾ ਸਕਦੇ ਬਦਲਾ ਦੇ ਨਾਂ ਤੇ ਤੇ ਬਦਲਾ ਦਾ ਫਿਰ ਬਦਲਾ ਵੀ ਹੋ ਸਕਦਾ ਕੋਈ ਵੱਡੀ ਗੱਲ ਨਹੀਂ ਹੈਗੀ ਜੀ